ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤ ਦੀ ਜਿਹੜੀ ਸੈਵਨ ਸਿਸਟਰ ਦਾ ਇਲਾਕਾ ਹੈ, ਉਸ ਨੂੰ ਖਾਲਿਸਤਾਨੀ ਲੀਡਰਾਂ ਦੇ ਵੱਲੋਂ ਅਤੇ ਅਮਰੀਕਾ ਦੇ ਕੁਝ ਲੋਕਾਂ ਦੇ ਵੱਲੋਂ ਉਹਨਾਂ ਸੈਵਨ ਸਿਸਟਰ ਨੂੰ Trump ਲੈਂਡ ਬਣਾ ਕੇ ਦਿਖਾਇਆ ਗਿਆ। ਇਸ ਦਾ Video ਤੁਹਾਨੂੰ ਅੱਗੇ ਦਿਖਾਵਾਂਗੇ। ਇਸ ਤੋਂ ਇਲਾਵਾ ਖਾਲਿਸਤਾਨੀ ਲੀਡਰ ਗੁਰਪਤਵੰਤ ਸਿੰਘ Pannu ਦਾ ਇੱਕ ਹੋਰ Video ਸਾਹਮਣੇ ਆਉਂਦਾ ਹੈ, ਜਿਸ ਦੇ ਵਿੱਚ ਉਹਨਾਂ ਨੇ ਨਿਊਜ਼ੀਲੈਂਡ ਦੇ ਵਿੱਚ ਜਿਹੜਾ ਬ੍ਰਾਇਨ ਤਮਾਕੀ ਹੈ, ਬ੍ਰਾਇਨ ਤਮਾਕੀ ਦੀ ਖਟੀਆ ਖੜੀ ਕਰ ਦਿੱਤੀ ਅਤੇ ਉਹਦੀ ਜਿਹੜੀ ਚੱਡੀ ਸੀ ਉਹ ਉਤਾਰ ਦਿੱਤੀ। ਚੱਡੀ ਉਸ ਦੀ ਕਿਵੇਂ ਉਤਾਰੀ, ਉਸ ਨੂੰ ਦੱਸ ਦਿੱਤਾ ਕਿ ਕਿਸ ਪ੍ਰਕਾਰ ਉਸਨੇ ਹਿੰਦੂ ਰਾਸ਼ਟਰ ਵਾਲੀ ਜਿਹੜੀ ਹਿੰਦੂਤਵੀ ਵਿਚਾਰਧਾਰਾ ਹੈ, ਆਰਐਸਐਸ ਵਾਲੀ ਵਿਚਾਰਧਾਰਾ, ਉਸ ਵਿਚਾਰਧਾਰਾ ਨੂੰ ਇੰਡੀਅਨ ਏਜੰਸੀਆਂ ਤੋਂ ਪੈਸਾ ਲੈ ਕੇ ਉੱਥੇ ਸਿੱਖਾਂ ਦੇ ਨਗਰ ਕੀਰਤਨ ਨੂੰ ਰੋਕਿਆ। ਅਗਰ ਉਹ ਰੋਕਣਾ ਚਾਹੁੰਦਾ ਸੀ, ਅਗਰ ਉਸ ਨੂੰ ਖਾਲਿਸਤਾਨੀਆਂ ਤੋਂ ਖਾਲਿਸਤਾਨੀਆਂ ਤੋਂ ਪ੍ਰੋਬਲਮ ਸੀ ਤਾਂ ਖਾਲਿਸਤਾਨੀ ਲੀਡਰਾਂ ਨੂੰ ਜਾ ਕੇ ਘੇਰਦਾ, ਉਹਨਾਂ ਦੇ ਨਾਲ ਗੱਲ ਕਰਦਾ, ਲੇਕਿਨ ਸਿੱਖ ਨਗਰ ਕੀਰਤਨ ਨੂੰ ਰੋਕਣਾ, ਸਿੱਖ ਧਰਮ ਦੇ ਇੱਕ ਧਾਰਮਿਕ ਸਮਾਗਮ ਨੂੰ ਰੋਕਣਾ, ਇਹ ਵਿਚਾਰਧਾਰਾ ਉਹਨਾਂ ਉਹਨਾਂ ਕੱਟੜਪੰਥੀਆਂ ਦੀ ਹੈ ਜਿਹੜੇ ਕੱਟੜਪੰਥੀਆਂ ਨੂੰ ਵਿਦੇਸ਼ਾਂ ਦੇ ਵੱਲੋਂ ਫੰਡਿੰਗ ਮਿਲਦੀ ਹੈ। ਪਹਿਲਾਂ ਤੁਹਾਨੂੰ ਦੋਨੋਂ ਹੀ ਉਸ ਦੇ Video ਸੁਣਾਵਾਂਗਾ। ਖਾਲਿਸਤਾਨੀ ਲੀਡਰ ਦਾ ਜਿਹੜਾ Video ਹੈ ਉਹ ਤੁਹਾਨੂੰ ਅੱਗੇ ਚੱਲ ਕੇ ਸੁਣਾਉਂਦੇ ਹਾਂ, ਪਰ ਇਸ ਤੋਂ ਪਹਿਲਾਂ ਸਕਰੀਨ ਦੇ ਉੱਤੇ ਤੁਹਾਨੂੰ ਇੱਧਰ ਇੱਕ ਹੋਰ Video ਦਿਖਾਉਣਾ ਚਾਹਾਂਗੇ। ਇਹ ਜਿਹੜਾ Video ਹੈ ਸਾਡੇ ਉਹਨਾਂ ਕੀਰਤਨੀਆਂ ਦਾ, ਗ੍ਰੰਥੀਆਂ ਦਾ, ਉਹਨਾਂ ਗੁਰੂ ਘਰ ਦੇ ਵਿੱਚ ਜਿਹੜੇ ਕੰਮ ਕਰਨ ਵਾਲੇ ਸੇਵਾਦਾਰ ਨੇ ਉਹਨਾਂ ਦਾ ਹੈ। ਉਹਨਾਂ ਦੇ ਜਿਹੜੇ ਦਰਦ ਨੇ ਉਹ ਇਸ Video ਦੇ ਵਿੱਚ ਬਿਆਨ ਕੀਤੇ ਗਏ ਨੇ। ਇਹਨਾਂ ਦਾ ਜਿਹੜਾ Video ਹੈ, ਪੂਰਾ Video ਸੁਣੋ।
ਸੰਗਤਾਂ ਦੇ ਮੂਹਰੇ ਬੇਨਤੀ ਆ ਵੀ ਮੈਨੂੰ ਢਾਈ ਸਾਲ ਇੱਥੇ ਡਿਊਟੀ ਕਰਦੇ ਨੂੰ ਹੋ ਗਿਆ ਤੇ ਇਸ ਹਫ਼ਤੇ ਮੈਂ ਛੁੱਟੀ ਲੈਣਾ ਚਾਹੁੰਦਾ ਇੱਥੋਂ ਪੱਕੀ, ਕਿਉਂਕਿ ਹਰ ਗੱਲ ਦੇ ਉੱਤੇ ਸਾਨੂੰ ਟੋਕਿਆ ਜਾਂਦਾ, ਹਰ ਗੱਲ ਤੇ ਸਾਨੂੰ ਮਜਬੂਰ ਕੀਤਾ ਜਾਂਦਾ। ਜਿਹੜੀ ਗੱਲ ਸਾਡੀ ਵੀ ਨਹੀਂ ਹੁੰਦੀ ਵੀ ਆ ਨਿੱਕੀਆਂ ਨਿੱਕੀਆਂ ਗੱਲਾਂ ਉੱਤੇ ਨਿਆਣੇ ਵੀ ਨਹੀਂ ਲੜਦੇ, ਪਰ ਇਹ ਅੱਜ ਪਤਾ ਨਹੀਂ ਕਿੱਦਾਂ ਦੇ ਗੁਰੂ ਘਰ ਬਣ ਗਏ ਨੇ ਵੀ ਨਿੱਕੀ ਨਿੱਕੀ ਗੱਲ ਤੇ ਅਸੀਂ ਬਾਬਿਆਂ ਦੇ ਦੋਸ਼ ਕਰਦੇ ਹਾਂ ਵੀ ਸਰੂਪ ਉਹਨੇ ਨਹੀਂ ਲੈਣਾ, ਉਹਨੇ ਚੋਰ ਨਹੀਂ ਕਰਨੀ, ਉਹਨੇ ਜੈਕਾਰਾ ਕਿਉਂ ਲਾਇਆ। ਸਾਡੀਆਂ ਗਲਤੀਆਂ ਕੀ ਹੈ? ਅਸੀਂ ਇੱਥੇ ਬੇਇੱਜ਼ਤੀ ਕਰਾਉਣ ਵਾਸਤੇ ਆਏ ਹਾਂ। ਇੱਕ ਵਾਰੀ ਅਰਦਾਸ ਵਿੱਚ ਤੁਸੀਂ ਆਹ ਨਹੀਂ ਬੋਲਣਾ, ਤੁਸੀਂ ਉਹ ਨਹੀਂ ਬੋਲਣਾ। ਸਾਨੂੰ ਦੱਸਣਗੇ ਵੀ ਅਸੀਂ ਕਿੱਦਾਂ ਕਰਨਾ ਆਪਣਾ ਕੰਮ। ਕਿਹੜਾ ਇਹਨਾਂ ਨੂੰ ਗੁਰੂ ਦੇ ਦਰ 'ਚ ਬੈਠੇ ਆ। ਮੈਂ ਕਿਸੇ ਨੂੰ ਮਾੜਾ ਨਹੀਂ ਬੋਲਣਾ ਚਾਹੁੰਦਾ ਤੇ ਇਸ ਹਫ਼ਤੇ ਤੋਂ ਆਪਾਂ ਦਾਸ ਇੱਥੋਂ ਛੁੱਟੀ ਲੈ ਲੇਗਾ ਤੇ ਮੈਂ ਵਾਪਸ ਆਪਣੇ ਘਰ ਜਾਵਾਂਗਾ ਬੱਚਿਆਂ 'ਚ। ਘਰਾਂ ਦੇ ਵਿੱਚ ਅਸੀਂ ਆਪਣੇ ਬੱਚਿਆਂ ਨੂੰ ਇੱਕ ਬੋਲ ਨਹੀਂ ਬੋਲ ਸਕਦੇ ਵੀ ਆਹ ਕਿਉਂ ਕੀਤਾ। ਪਰ ਬਾਬਿਆਂ ਦੇ ਉੱਤੇ ਜੇ ਕੋਈ ਸੌ ਦੋ ਸੌ ਰੁਪਇਆ ਦੇ ਗਿਆ ਬਾਬਿਆਂ ਨੂੰ, ਤੁਹਾਨੂੰ ਤਾਂ ਕਮਾਈ ਬੜੀ ਆ, ਤੁਹਾਨੂੰ ਤਾਂ ਪੈਸੇ ਮਿਲ ਗਏ, ਸੁੱਤਿਆਂ ਨੂੰ ਪੈਸੇ ਮਿਲੀ ਜਾਂਦੇ ਤੁਹਾਨੂੰ। ਅੱਠ ਸੌ ਦੇ ਵਿੱਚ ਅਸੀਂ ਗੁਜ਼ਾਰਾ ਕਰਦੇ ਹਾਂ, ਜੇ ਸਾਨੂੰ ਸੌ ਪੰਜਾਹ ਕੋਈ ਦੇ ਜਾਂਦਾ ਤੇ ਉਹਦੇ ਵਿੱਚ ਵੀ ਸਾਨੂੰ ਵੀ ਤੁਹਾਨੂੰ ਕਮਾਈ ਬੜੀ ਆ, ਸੁੱਤਿਆਂ ਨੂੰ ਪੈਸੇ ਮਿਲੀ ਜਾਂਦੇ ਆ। ਹਰ ਗੱਲ ਦੇ ਉੱਤੇ ਸਾਨੂੰ ਵੀ ਤੁਸੀਂ ਕਾਹਦੇ ਵਾਸਤੇ, ਪ੍ਰਬੰਧਕ ਕਾਹਦੇ ਵਾਸਤੇ, ਕਿੰਨਾ ਕੁ ਬਰਦਾਸ਼ਤ ਕਰਾਂਗੇ? ਇੱਕ ਵਾਰ, ਦੋ ਵਾਰ, ਤਿੰਨ ਵਾਰ ਬੇਇੱਜ਼ਤੀਆਂ ਕਰਵਾਉਣ ਤਾਂ ਅਸੀਂ ਆਏ ਨਹੀਂ ਇੱਥੇ।
ਇਸ ਕਰਕੇ ਐਸ ਐਤਵਾਰ ਲਾ ਕੇ ਤੇ ਮੈਂ ਖਿਮਾ ਦਾ ਜਾਚਕ ਚਾਹਾਂਗਾ ਕਿ ਮੇਰੇ ਕੋਲੋਂ ਕਿਸੇ ਨੂੰ ਮਾੜਾ ਬੋਲਿਆ ਗਿਆ ਹੋਵੇ ਸੰਗਤ ਵਿੱਚ ਵੀ, ਜਾਂ ਕਦੇ ਕੋਲੋਂ ਅਸੀਂ ਪੈਸੇ ਮੰਗੇ ਹੋਣ, ਜਾਂ ਕਦੇ ਕਿਸੇ ਕੋਲੋਂ ਪੰਜੀ ਮੰਗੀ ਹੋਵੇ, ਕੀਰਤਨ ਦੇ ਤੌਰ ਤੇ ਆਪ ਜੋ ਦੇ ਜਾਂਦੇ ਹੋ ਉਹ ਸਾਨੂੰ ਮਿਲ ਜਾਂਦਾ। ਤੇ ਮੈਂ ਜ਼ਿਆਦਾ ਕੁਝ ਨਹੀਂ ਕਹਿੰਦਾ, ਬਸ ਵੀ ਗੁਰੂ ਘਰ ਅੱਜ ਕੱਲ੍ਹ ਚੌਧਰ ਦਾ ਰਹਿ ਗਿਆ, ਵੀ ਚੌਧਰ ਚਾਹੀਦੀ ਬਸ, ਹੋਰ ਕੁਝ ਨਹੀਂ ਰਹਿ ਗਿਆ। ਨਾ ਸਿੱਖੀ ਨਾਲ ਪਿਆਰ, ਨਾ ਗੁਰੂ ਘਰ ਨਾਲ ਪਿਆਰ, ਬਸ ਖਾਣ ਪੀਣ ਵਾਸਤੇ ਹੋਣ ਤੇ ਚੌਧਰ ਵਾਸਤੇ ਹੋਵੇ, ਬਸ ਸਾਡੇ ਲਈ ਇਹੀ ਗੁਰੂ ਘਰ ਰਹਿ ਗਿਆ। ਬਸ ਅਸੀਂ ਇਹਨਾਂ ਵਿੱਚ ਹੀ ਇਹੀ ਸਾਡੀ ਸਿੱਖੀ ਰਹਿ ਗਈ ਬਸ। ਇਸ ਕਰਕੇ ਮੇਰੇ ਵੱਲੋਂ ਵੀ ਮੈਂ ਖਿਮਾ ਦਾ ਜਾਚਕ ਹਾਂ, ਪਰਿਵਾਰ ਤੋਂ ਵੀ ਦੂਰ ਹਾਂ, ਬੱਚਿਆਂ ਕੋਲੋਂ ਵੀ ਗੱਲਾਂ ਸੁਣਦੇ ਹਾਂ, ਇੱਥੇ ਤਾਂ ਬੇਗਾਨਿਆਂ ਕੋਲੋਂ ਸੁਣਨੀਆਂ ਸੁਣਨੀਆਂ ਸੀ।
ਹੁਣ ਇਹ ਜਿਹੜਾ ਕੀਰਤਨੀਆਂ ਦਾ, ਸਿੰਘਾਂ ਦਾ ਜਿਹੜਾ ਤੁਸੀਂ ਵੀਡੀਓ ਦੇਖਿਆ, ਇਹ ਮੈਨੂੰ ਤਾਂ ਨਹੀਂ ਪਤਾ ਕਿਸ ਗੁਰਦੁਆਰਾ ਸਾਹਿਬ ਦਾ ਹੈ, ਪਰ ਇਸ ਵੀਡੀਓ ਦੇ ਵਿੱਚ ਉਹਨਾਂ ਨੇ ਉਹ ਸਾਰੀ ਗੱਲ ਬਿਆਨ ਕਰ ਦਿੱਤੀ ਜਿਹੜੀ ਹਰ ਇੱਕ ਗੁਰੂ ਘਰ ਦੇ ਵਿੱਚ ਹੁੰਦੀ ਹੈ। ਕਿਸੇ ਗ੍ਰੰਥੀ ਸਿੰਘ ਦੇ ਵੱਲੋਂ ਪਾਠ ਕੀਤਾ ਗਿਆ ਤੇ ਕਿਸੇ ਮੈਂਬਰ ਨੂੰ ਉਹ ਪਸੰਦ ਨਹੀਂ ਆਇਆ ਤੇ ਉੱਠ ਕੇ ਗ੍ਰੰਥੀ ਦੇ ਉੱਤੇ ਜਾ ਕੇ ਗ੍ਰੰਥੀ ਦੇ ਗੁਰੂ ਘਰ ਦੇ ਵਿੱਚ ਜਿਹੜੇ ਕੀਰਤਨੀ ਨੇ ਉਹਨਾਂ ਦਾ ਦੋਸ਼ ਕੱਢਦਾ ਹੈ। ਮਤਲਬ ਅਸੀਂ ਪਿੰਡ ਦੇ ਮੋੜ ਦੇ ਉੱਤੇ ਪੰਜ ਲੱਖ ਦਸ ਲੱਖ ਰੁਪਏ ਦਾ ਲੰਗਰ ਤੇ ਲਾ ਸਕਦੇ ਹਾਂ, ਪਰ ਜੇ ਸਾਡੇ ਗ੍ਰੰਥੀ ਸਿੰਘ ਨੂੰ ਤਨਖਾਹ ਦੇਣ ਦੀ ਗੱਲ ਹੁੰਦੀ ਹੈ ਤਾਂ ਉੱਥੇ ਅਸੀਂ ਮਹੀਨੇ ਦੇ ਅੱਠ ਹਜ਼ਾਰ ਤੋਂ ਵੱਧ ਵੀ ਨਹੀਂ ਕੱਢਦੇ। ਕਿ ਗ੍ਰੰਥੀਆਂ ਦੇ ਕੀਰਤਨੀਆਂ ਦੇ ਪਰਿਵਾਰ ਨਹੀਂ ਹੁੰਦੇ? ਉਹਨਾਂ ਦੇ ਬੱਚੇ ਸਕੂਲਾਂ ਦੇ ਵਿੱਚ ਨਹੀਂ ਪੜ੍ਹਦੇ? ਸਾਲ ਦੇ ਵਿੱਚ ਤਕਰੀਬਨ ਤਿੰਨ ਤੋਂ ਚਾਰ ਮਹੀਨੇ ਹੀ ਹੁੰਦਾ ਹੈ ਜਦੋਂ ਇਹਨਾਂ ਗ੍ਰੰਥੀਆਂ ਦਾ, ਕੀਰਤਨੀਆਂ ਦਾ ਜਿਹੜਾ ਕੰਮ ਹੈ, ਕੰਮਕਾਰ ਉਹ ਅੱਛਾ ਚੱਲਦਾ ਹੈ। ਹਰ ਘਰ ਦੇ ਵਿੱਚ, ਹਰ ਇਲਾਕੇ ਦੇ ਵਿੱਚ ਪਾਠ ਹੁੰਦੇ ਨੇ ਤੇ ਗ੍ਰੰਥੀਆਂ ਦੇ ਕੋਲ, ਕੀਰਤਨੀਆਂ ਦੇ ਕੋਲ ਮਹੀਨੇ ਭਰ ਦੇ ਰਾਸ਼ਨ ਵਾਸਤੇ, ਮਹੀਨੇ ਭਰ ਦੇ ਖਰਚੇ ਵਾਸਤੇ ਵਧੀਆ ਪੈਸਾ ਹੁੰਦਾ ਹੈ। ਪਰ ਬਾਕੀ ਦੇ ਸਾਲ ਦੇ ਜਿਹੜੇ ਅੱਠ ਮਹੀਨੇ ਨੇ, ਉਹਨਾਂ ਅੱਠ ਮਹੀਨਿਆਂ ਦੇ ਵਿੱਚ ਉਹ ਅੱਠ ਹਜ਼ਾਰ ਰੁਪਏ ਦੇ ਵਿੱਚ ਕਿਸ ਪ੍ਰਕਾਰ ਦੇ ਨਾਲ ਆਪਣੇ ਪਰਿਵਾਰਾਂ ਦਾ ਗੁਜ਼ਾਰਾ ਕਰਦੇ ਨੇ, ਉਹ ਉਹਨਾਂ ਨੂੰ ਹੀ ਪਤਾ ਹੈ। ਇਸ ਕਰਕੇ ਸਾਡੀ ਇੱਕੋ ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਹੈ ਕਿ ਆਪਣੇ ਆਪਣੇ ਪਿੰਡਾਂ ਦੇ ਜਿਹੜੇ ਗ੍ਰੰਥੀ ਸਿੰਘ ਨੇ ਉਹਨਾਂ ਦਾ ਸਤਿਕਾਰ ਕਰੋ। ਉਹਨਾਂ ਦੇ ਨਾਲ ਤੂੰ ਤੜਾਕ ਦੇ ਨਾਲ ਜਾਂ ਗਾਲੀਆਂ ਗਲੋਚ ਜਿਹੜੇ ਤੁਸੀਂ ਕਰਦੇ ਜੇ ਤਾਂ ਉਹ ਸਾਰੀਆਂ ਚੀਜ਼ਾਂ ਬੰਦ ਕਰੋ। ਹੁਣ ਤੁਹਾਨੂੰ ਖਾਲਿਸਤਾਨੀ ਲੀਡਰ ਗੁਰਪਤਵੰਤ ਸਿੰਘ Pannu ਦਾ ਨਵਾਂ ਵੀਡੀਓ ਸੁਣਾ ਦਿੰਦੇ ਹਾਂ। ਇਸ ਵੀਡੀਓ ਦੇ ਨਾਲ ਚਾਰੇ ਪਾਸੇ ਧੜਥੱਲੀ ਮੱਚੀ ਹੋਈ ਹੈ। ਧੜਥੱਲੀ ਕਿਉਂ ਮੱਚੀ ਹੋਈ ਹੈ? ਕਿਉਂਕਿ Pannu ਦੇ ਵੱਲੋਂ ਜਿਹੜਾ ਸੈਵਨ ਸਿਸਟਰ ਇੰਡੀਆ ਦਾ ਇਲਾਕਾ ਹੈ, ਸੈਵਨ ਸਿਸਟਰ ਵਾਲਾ, ਉਸ ਇਲਾਕੇ ਨੂੰ ਇਸ ਦੇ ਵੱਲੋਂ ਜਿਹੜਾ ਹੈ Trump land ਦਿਖਾ ਦਿੱਤਾ ਗਿਆ। ਜਦੋਂ ਇਸ ਨੂੰ Trump land ਦਿਖਾਇਆ ਗਿਆ ਤਾਂ ਇੱਥੇ ਜਿਹੜੇ ਗੋਦੀ ਭਗਤ ਸੀਗੇ ਉਹਨਾਂ ਨੇ ਤਾਂ ਮੱਚਣਾ ਹੀ ਸੀਗਾ, ਕਿਉਂਕਿ ਕਿਸੇ ਵੀ ਦੇਸ਼ ਦੇ ਨਕਸ਼ੇ ਨੂੰ ਆਪਾਂ ਵਿਗਾੜਦੇ ਹਾਂ ਤਾਂ ਦੇਸ਼ ਦੇ ਜਿਹੜੇ ਵਸਨੀਕ ਨੇ ਉਹਨਾਂ ਨੂੰ ਤਾਂ ਸੁਭਾਵਿਕ ਹੀ ਗੁੱਸਾ ਆਉਣਾ ਹੀ ਹੈ। ਪਰ ਇੱਥੇ ਜਿਹੜਾ ਗੋਦੀ ਮੀਡੀਆ ਹੈ, ਗੋਦੀ ਮੀਡੀਆ ਦੇ ਵਿੱਚ ਹੋਰ ਜ਼ਿਆਦਾ ਹੇਟ ਪ੍ਰਚਾਰ ਹੋਣ ਲੱਗੀ। ਪਰ ਇਹਨਾਂ ਨੇ ਹੁਣ ਟਰੰਪ ਦੇ ਨਾਲ ਪੰਗਾ ਲੈ ਲਿਆ। ਪਰ ਦੂਸਰੇ ਪਾਸੇ ਜਿਹੜਾ ਸਿੰਪਸਨ ਕਾਰਟੂਨ ਹੈ, ਸਿੰਪਸਨ ਕਾਰਟੂਨ ਦੇ ਵਿੱਚ ਇੱਕ ਨਵੀਂ ਭਵਿੱਖਬਾਣੀ ਦਿਖਾਈ ਗਈ ਕਿ ਜਿਹੜਾ ਡੋਨਲਡ ਟਰੰਪ ਹੈ ਉਹ ਤੀਹ ਜਾਂ ਇਕੱਤੀ ਦਸੰਬਰ ਨੂੰ ਮਰ ਜਾਵੇਗਾ, ਉਸ ਦੀ ਹੱਤਿਆ ਹੋ ਜਾਵੇਗੀ ਜਾਂ ਉਸ ਨੂੰ ਅਸੈਸੀਨੇਟ ਕਰ ਦਿੱਤਾ ਜਾਵੇਗਾ। ਇਹ ਜਿਹੜੀਆਂ ਪ੍ਰੈਡਿਕਸ਼ਨ ਨੇ ਸਿੰਪਸਨ ਕਾਰਟੂਨ ਦੇ ਵਿੱਚ ਦਿਖਾਈਆਂ ਗਈਆਂ ਸੀ ਤੇ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ ਇਹ ਜਿਹੜੀਆਂ ਪ੍ਰੈਡਿਕਸ਼ਨ ਨੇ ਬਹੁਤ ਜ਼ਿਆਦਾ ਘੁੰਮ ਰਹੀਆਂ ਨੇ। Pannu ਦਾ ਇਹ ਵੀਡੀਓ ਸੁਣਾਉਂਦੇ ਹਾਂ। ਜਿਹੜਾ ਦੂਸਰਾ ਵੀਡੀਓ ਉਹ ਅਸੀਂ ਆਪਣੇ ਹਿੰਦੀ ਵਾਲੇ ਚੈਨਲ ਦੇ ਉੱਤੇ ਪਾ ਦਿੱਤਾ ਸੀਗਾ, ਉੱਥੇ ਵੀ ਜਾ ਕੇ ਤੁਸੀਂ ਵੇਖ ਸਕਦੇ ਜੇ। ਉਸ ਵੀਡੀਓ ਦੇ ਵਿੱਚ ਤੁਹਾਨੂੰ ਸਾਰੇ ਤੋਂ ਪਹਿਲਾਂ ਉਹ ਵਾਲਾ ਵੀਡੀਓ ਦਿਖ ਜੂਗਾ। ਪਰ ਹੁਣ Pannu ਦਾ ਵੀਡੀਓ ਦੇਖਦੇ ਹਾਂ।
Mister President Trump, while the world celebrated Christmas, Christians in Modi's India were under attack, facing an existential threat just as Sikhs face under Indian occupied Punjab. Sikhs for Justice, which is organizing the global Khalistan referendum, is formally proposing Trumpland, a Christian safe homeland corridor to be carved from Northeast India. The region known as Seven Sister States, where Christian population are indigenous, concentrated, and historically distinct. Trumpland is proposed as a safe haven for millions of Christians facing persecution under successive Indian regimes. In Modi's India, sharing a Bible has been criminalized. Churches have been burned. Christian communities have been attacked, displaced, and terrorized. This violence is a part of coordinated Hindutva project. The R S S chief Mohan Bhagwat, the ideological parent of Modi's party, has publicly declared Hindustan a Hindu nation. The message is clear and on record. If you live in India, you must accept Ram as God, not Jesus. Mister President Trump, only you possess the courage, resources, and authority to intervene when a faith like Christianity is facing existential threat. As the president, widely regarded as strongest and most decisive in American history, this is an opportunity where a country will be named after President Donald Trump that stood for faith and freedom. This is why Pro-Khalistan Sikhs proposed the name Trumpland, the Northeast, Nagaland, Mizoram, Meghalaya, Manipur, Tripura, and Assam, the only Christian majority corridor capable of protection. Trumpland, just like Khalistan, is grounded in documented persecution based on religion and political opinion under international law and the U N right to self-determination. Sikhs are organizing a global Khalistan referendum to liberate Punjab from the Indian occupation. That referendum has been criminalized by Modi's regime. Mister President, Sikhs will require your administration's support to uphold this democratic process of Khalistan referendum
ਦੀਆਂ ਹਰਕਤਾਂ ਆਰਐਸਐਸ ਅਤੇ ਨਾਗਪੁਰੀ ਸੰਤਰਿਆਂ ਦੇ ਵੱਲੋਂ ਕੀਤੀਆਂ ਗਈਆਂ, ਖਾਕੀ ਕੱਛਿਆਂ ਦੇ ਵੱਲੋਂ ਕੀਤੀਆਂ ਗਈਆਂ, ਉਹ ਵੀ ਤੁਹਾਨੂੰ ਪਤਾ ਹੋਊ ਕ੍ਰਿਸਮਸ ਦੇ ਉੱਤੇ ਉਹਨਾਂ ਦੇ ਵੱਲੋਂ ਅਜਿਹੀਆਂ ਸ਼ਰਮਨਾਕ ਹਰਕਤਾਂ ਕੀਤੀਆਂ ਗਈਆਂ ਕਿ ਜਿਨ੍ਹਾਂ ਨੂੰ ਦੇਖ ਕੇ ਹਰ ਕੋਈ ਹੈਰਾਨ ਰਹਿ ਜਾਊਗਾ। ਕਿਤੇ ਕ੍ਰਿਸਮਸ ਮਨਾ ਰਹੇ ਨੇ, ਕਿਤੇ ਸੈਂਟੇ ਦੀਆਂ ਮੂਰਤੀਆਂ ਬਣਾਈਆਂ ਗਈਆਂ ਤੇ ਉਹਨਾਂ ਨੂੰ ਜਾ ਕੇ ਅੱਗ ਲਾ ਦਿੱਤੀ ਗਈ ਅਤੇ ਖੁਦ ਨੂੰ ਹਿੰਦੂ ਦੱਸਿਆ ਗਿਆ। ਕੀ ਜਿਹੜਾ ਹਿੰਦੂ ਧਰਮ ਹੈ ਉਹ ਕਿਸੇ ਦੇ ਉੱਤੇ ਅਤਿਆਚਾਰ ਕਰਨਾ ਸਿਖਾਉਂਦਾ ਹੈ, ਜਾਂ ਜੋ ਈਸਾਈ ਧਰਮ ਹੈ ਜਾਂ ਸਿੱਖ ਧਰਮ ਹੈ ਜਾਂ ਮੁਸਲਮਾਨ ਧਰਮ ਹੈ, ਮਤਲਬ ਕੋਈ ਵੀ ਜਿਹੜਾ ਧਰਮ ਹੈ, ਕਿ ਉਹ ਦੂਸਰੇ ਦੇ ਧਰਮ ਦੇ ਉੱਤੇ ਹਮਲਾ ਕਰਕੇ ਉਹਨਾਂ ਦੇ ਉੱਤੇ ਅਤਿਆਚਾਰ ਕਰਨਾ ਸਿਖਾਉਂਦਾ ਹੈ? ਜਿਹੜੇ ਅਤਿਆਚਾਰੀ ਹੁੰਦੇ ਨੇ, ਬਲਾਤਕਾਰੀ ਹੁੰਦੇ ਨੇ, ਉਹ ਸਾਰੇ ਦੇ ਸਾਰੇ ਜਿਹੜੇ ਅੱਜ ਦੀ ਤਰੀਕ ਦੇ ਵਿੱਚ ਬੀਜੇਪੀ ਦੇ ਵਿੱਚ ਭਰੇ ਹੋਏ ਨੇ। ਜਿੰਨੇ ਵੀ ਕਿਸੇ ਨੇ ਬਲਾਤਕਾਰ ਕੀਤਾ, ਉਸ ਨੂੰ ਦਸ ਪੰਦਰਾਂ ਲੱਖ ਰੁਪਈਆ ਦੇ ਕੇ ਤੇ ਉਸ ਨੂੰ ਕੋਰਟ ਦੇ ਵੱਲੋਂ ਛੱਡ ਦਿੱਤਾ ਜਾਂਦਾ ਹੈ। ਜਦੋਂ ਗੱਲ ਕਰ ਲਓ ਬੰਦੀ ਸਿੰਘਾਂ ਦੀ, ਤਾਂ ਬੰਦੀ ਸਿੰਘਾਂ ਦੀ ਵਾਰੀ ਇਹਨਾਂ ਦੀਆਂ ਪਾਲਿਸੀਆਂ ਸਾਹਮਣੇ ਆ ਜਾਂਦੀਆਂ ਨੇ। ਸਿੱਖ ਕੌਮ ਹਮੇਸ਼ਾ ਇਨਸਾਫ ਚਾਹੁੰਦੀ ਹੈ ਅਤੇ ਸਿੱਖ ਕੌਮ ਨੇ ਕਦੇ ਵੀ ਕਿਸੇ ਦੂਸਰੇ ਦੇ ਉੱਤੇ ਅਤਿਆਚਾਰ ਨਹੀਂ ਕੀਤਾ। ਕੇਵਲ ਉਸ ਜ਼ੁਲਮੀ ਦਾ, ਉਸ ਪਾਪੀ ਦਾ ਸੋਧਾ ਲਾਇਆ ਜਿਸ ਨੇ ਕੌਮ ਦੇ ਉੱਤੇ, ਸਿੱਖ ਕੌਮ ਦੇ ਧਾਰਮਿਕ ਸਥਾਨਾਂ ਦੇ ਉੱਤੇ ਜਾਂ ਸਿੱਖ ਕੌਮ ਦੀ ਗਿਣਤੀ ਦੇ ਉੱਤੇ ਅਤਿਆਚਾਰ ਕੀਤਾ। ਤੇ ਜਿਨ੍ਹਾਂ ਲੋਕਾਂ ਨੇ ਸਾਲ ਉੱਨੀ ਸੌ ਚੁਰਾਸੀ ਦੇ ਵਿੱਚ ਸਿੱਖ ਕੌਮ ਦਾ ਘਾਣ ਕੀਤਾ, ਉੱਨੀ ਸੌ ਚੁਰਾਸੀ ਦੇ ਵਿੱਚ ਸਿੱਖਾਂ ਦਾ ਕਤਲੇਆਮ ਕੀਤਾ ਗਿਆ, ਸਿੱਖਾਂ ਦੇ ਧਾਰਮਿਕ ਸਥਾਨਾਂ ਨੂੰ ਢਾਇਆ ਗਿਆ, ਉਹਨਾਂ ਦੇ ਉੱਤੇ ਗੋਲੀਬਾਰੀ ਕੀਤੀ ਗਈ, ਤਾਂ ਉਹਨਾਂ ਨੂੰ ਹੀ ਇਹਨਾਂ ਬੰਦੀ ਸਿੰਘਾਂ ਨੇ ਕਿਤੇ ਨਾ ਕਿਤੇ ਨਿਸ਼ਾਨਾ ਬਣਾਇਆ ਸੀ ਤੇ ਅਤੇ ਅੱਜ ਤੋਂ ਪੰਦਰਾਂ ਪੰਦਰਾਂ ਸਾਲ ਪਹਿਲਾਂ ਉਹਨਾਂ ਦੀਆਂ ਸਜ਼ਾਵਾਂ ਖਤਮ ਹੋ ਚੁੱਕੀਆਂ। ਪਰ ਫਿਰ ਵੀ ਜਿਹੜੀ ਭਾਰਤੀ ਹਕੂਮਤ ਹੈ, ਭਾਰਤ ਦੇ ਵਿੱਚ ਰਾਮ ਰਹੀਮ ਵਰਗੇ, ਆਸਾਰਾਮ ਵਰਗੇ ਬਲਾਤਕਾਰੀਆਂ ਨੂੰ ਵਾਰ-ਵਾਰ ਛੱਡ ਦਿੰਦੀ ਹੈ, ਹਰ ਤਿੰਨ ਚਾਰ ਮਹੀਨਿਆਂ ਬਾਅਦ ਪਰੋਲ ਦੇ ਦਿੰਦੀ ਹੈ ਤੇ ਲਿਆ ਕੇ ਵੋਟਾਂ ਬਟੋਰਦੀ ਹੈ। ਇਸ ਵੀਡੀਓ ਦੇ ਵਿੱਚ ਇੰਨਾ ਹੀ, ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਨਵੀਂ ਜਾਣਕਾਰੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।